Potato fingers ਨੂੰ ਬਣਾਉਣ ਦੀ ਇਸ ਰੈਸਪੀ ਨੂੰ ਫੋਲੋ ਕਰਕੇ ਤੁਸੀਂ ਵੀ ਅਜਿਹੇ ਫਿੰਗਰਸ ਬਣਾ ਪਾਓਗੇ ਜਿਹੋ ਜਿਹੇ ਤੁਸੀਂ ਵਿਆਹ ਸ਼ਾਦੀਆਂ ਵਿੱਚ ਖਾਂਦੇ ਹੋ। ਬਾਕੀ ਗੱਲਾਂ ਨਾਲ ਕੁਝ ਨਹੀਂ, ਰੈਸਪੀ ਨੂੰ ਟਰਾਈ ਕਰਕੇ ਜ਼ਰੂਰ ਵੇਖਿਓ। ਸੋ ਸਭ ਤੋਂ ਪਹਿਲਾਂ ਮੈਂ ਜੋ ਆਲੂ ਲਏ ਹਨ, ਉਹ ਥੋੜ੍ਹੇ ਹਾਰਡ ਕਿਸਮ ਦੇ ਹਨ। ਵੈਸੇ ਤਾਂ ਪੋਟੈਟੋ ਫਿੰਗਰਸ ਕਿਸੇ ਵੀ ਆਲੂਆਂ ਦੇ ਬਣਾ ਸਕਦੇ ਹਾਂ, ਪਰ ਜੇਕਰ ਅਜਿਹੇ ਆਲੂ ਲਏ ਜਾਣ ਜੋ ਥੋੜ੍ਹਾ ਸਖਤ ਹੋਣ ਤਾਂ ਫਿੰਗਰਸ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਹਨ। ਸੋ ਮੈਂ ਇੱਥੇ ਮੈਨੇ ਪੈਕੇਟ ਵਾਲੇ ਆਲੂ ਲਏ ਹਨ। ਇਹਨਾਂ ਵਿੱਚ ਪਾਣੀ ਦੀ ਮਾਤਰਾ ਥੋੜ੍ਹੀ ਘੱਟ ਹੁੰਦੀ ਹੈ ਅਤੇ ਇਹ ਦੂਜੇ ਆਲੂਆਂ ਦੇ ਕੰਪੈਰੀਟਿਵਲੀ ਥੋੜ੍ਹੇ ਸਖਤ ਹੁੰਦੇ ਹਨ। ਹੁਣ ਆਪਾਂ ਇਹਨਾਂ ਦਾ ਛਿਲਕਾ ਉਤਾਰ ਕੇ ਇਹਨਾਂ ਨੂੰ ਲੰਬਾਈ ਲੋਟ ਕੱਟ ਲਵਾਂਗੇ। ਆਲੂਆਂ ਨੂੰ ਜ਼ਿਆਦਾ ਪਤਲਾ ਨਾ ਜ਼ਿਆਦਾ ਮੋਟਾ ਕੱਟਣਾ ਹੈ। ਸਾਰੇ ਆਲੂਆਂ ਨੂੰ ਇਸੇ ਤਰ੍ਹਾਂ ਕੱਟ ਲੈਣਾ ਹੈ ਅਤੇ ਇਹਨਾਂ ਨੂੰ ਪਾਣੀ ਵਿੱਚ ਅੱਧੇ ਘੰਟੇ ਲਈ ਛੱਡ ਦੇਣਾ ਹੈ। ਪਾਣੀ ਜਿਹੜਾ ਲੈਣਾ ਹੈ ਉਹ ਬਿਲਕੁਲ ਚਿਲਡ ਹੋਣਾ ਚਾਹੀਦਾ ਹੈ, ਯਾਨੀ ਕਿ ਆਪਾਂ ਆਲੂਆਂ ਨੂੰ ਠੰਡੇ ਪਾਣੀ ਵਿੱਚ ਡੁਬੋ ਕੇ ਰੱਖਣੇ ਹੈ। ਇਸ ਤਰ੍ਹਾਂ ਕਰਨ ਦੇ ਨਾਲ ਆਲੂ ਨੇ ਜਿਹੜੇ ਉਹ ਥੋੜ੍ਹੇ ਸਟਿੱਕੀ ਅਤੇ ਟਾਈਟ ਹੋ ਜਾਂਦੇ ਹਨ ਅਤੇ ਉਹ ਫਿੰਗਰਸ ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ ਹਨ। ਇਸ ਤੋਂ ਬਾਅਦ ਆਲੂਆਂ ਨੂੰ ਪਾਣੀ ਵਿੱਚੋਂ ਕੱਢ ਲਵਾਂਗੇ ਅਤੇ ਇਹਨਾਂ ਨੂੰ ਕੋਟਨ ਦੇ ਕਿਸੇ ਕੱਪੜੇ ਨਾਲ ਚੰਗੀ ਤਰ੍ਹਾਂ ਪੂੰਝ ਲਵਾਂਗੇ ਤਾਂ ਕਿ ਇਹਨਾਂ ਵਿੱਚ ਨਮੀ ਦੀ ਮਾਤਰਾ ਹੈ ਉਹ ਘੱਟ ਜਾਵੇ। ਹੁਣ ਇਹਨਾਂ ਨੂੰ ਇੱਕ ਪਰਾਤ ਜਾਂ ਕਿਸੇ ਖੁੱਲ੍ਹੇ ਬਰਤਨ ਦੇ ਵਿੱਚ ਪਾ ਲਵੋ ਅਤੇ ਇਸ ਦੇ ਵਿੱਚ ਦੋ ਛੋਟੇ ਚਮਚ ਨਮਕ ਅਤੇ ਇੱਕ ਕੜਛੀ ਭਰ ਕੇ ਅਰਾਰੋਟ ਦੀ ਲਗਾ ਦੇਵੋ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵੋ ਅਤੇ ਇੱਕ ਛਲਨੀ ਵਿੱਚ ਕੱਢ ਲਵੋ। ਛਲਨੀ ਵਿੱਚ ਆਪਾਂ ਇਸ ਕਰਕੇ ਪਾਉਂਦੇ ਹਾਂ ਤਾਂ ਕਿ ਆਲੂਆਂ ਵਿੱਚੋਂ ਜੋ ਪਾਣੀ ਰਿਲੀਜ਼ ਹੋਵੇਗਾ ਉਹ ਨੀਚੇ ਰੱਖੇ ਕਿਸੇ ਬਰਤਨ ਵਿੱਚ ਨਿਕਲ ਜਾਵੇ। ਹੁਣ ਆਲੂਆਂ ਨੂੰ ਇਸੇ ਤਰ੍ਹਾਂ ਇੱਕ ਘੰਟਾ ਪਏ ਰਹਿਣ ਦਿਓ ਤਾਂ ਕਿ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਰਿਲੀਜ਼ ਹੋ ਜਾਵੇ। ਇੱਕ ਘੰਟੇ ਬਾਅਦ ਪਾ ਆਲੂਆਂ ਦਾ ਪਾਣੀ ਸੁੱਕ ਗਿਆ ਹੈ ਅਤੇ ਵੇਖਣ ਵਿੱਚ ਵੀ ਇਹ ਡਰਾਈ ਡਰਾਈ ਜਿਹੇ ਲੱਗ ਰਹੇ ਹਨ। ਇਸ ਸਟੇਜ 'ਤੇ ਆਪਾਂ ਪੰਜ ਛੇ ਹਰੀਆਂ ਮਿਰਚਾਂ ਨੂੰ ਮਿਕਸੀ ਗ੍ਰਾਈਂਡਰ ਵਿੱਚ ਪੀਸ ਕੇ ਉਹਨਾਂ ਦਾ ਪੇਸਟ ਅਤੇ ਥੋੜ੍ਹੀ ਜਿਹੀ ਅਜਵਾਇਣ ਆਲੂਆਂ 'ਚ ਮਿਕਸ ਕਰਾਂਗੇ। ਇਸ ਦੇ ਨਾਲ ਪੋਟੈਟੋ ਫਿੰਗਰਸ ਦਾ ਟੇਸਟ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਹੁਣ ਗਰਮਾ ਗਰਮ ਤੇਲ ਦੇ ਵਿੱਚ ਪਾ ਕੇ ਇਹਨਾਂ ਨੂੰ ਹਾਫ ਫਰਾਈ ਹੋਣ ਤੱਕ ਪਕਾਵਾਂਗੇ, ਯਾਨੀ ਕਿ ਆਲੂਆਂ ਨੂੰ ਆਪਾਂ ਇੱਕ ਵਾਰ ਅੱਧ ਕੱਚੇ ਹੀ ਪਕਾਉਣਾ ਹੈ ਅਤੇ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਹਾਫ ਫਰਾਈ ਹੋਣ ਤੋਂ ਬਾਅਦ ਕੱਢ ਲਵਾਂਗੇ। ਥੋੜ੍ਹੀ ਦੇਰ ਰੈਸਟ 'ਤੇ ਛੱਡਾਂਗੇ। ਹੁਣ ਜਦੋਂ ਆਲੂ ਚੰਗੀ ਤਰ੍ਹਾਂ ਠੰਡੇ ਹੋ ਗਏ ਤਾਂ ਇਹਨਾਂ ਨੂੰ ਦੁਬਾਰਾ ਤੇਲ ਵਿੱਚ ਫਰਾਈ ਕਰ ਲਵਾਂਗੇ ਅਤੇ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੇ। ਜਦੋਂ ਆਲੂ ਛਣਕਣ ਜੇ ਲੱਗ ਪੈਣ ਤਾਂ ਪਤਾ ਲੱਗ ਜਾਂਦਾ ਹੈ ਕਿ ਇਹ ਚੰਗੀ ਤਰ੍ਹਾਂ ਪੱਕ ਚੁੱਕੇ ਹਨ। ਫਿਰ ਆਪਾਂ ਇਹਨਾਂ ਨੂੰ ਤੇਲ ਵਿੱਚੋਂ ਕੱਢ ਲਵਾਂਗੇ ਅਤੇ ਇੱਕ ਅਖਬਾਰ ਦੇ ਉੱਪਰ ਪਾਵਾਂਗੇ। ਅਖਬਾਰ ਦੇ ਉੱਪਰ ਇਸ ਕਰਕੇ ਪਾਉਂਦੇ ਹਾਂ ਤਾਂ ਕਿ ਜੋ ਇਹਨਾਂ ਵਿੱਚ ਐਕਸਟਰਾ ਓਇਲ ਹੈ ਉਹ ਅਖਬਾਰ 'ਤੇ ਨਿਕਲ ਜਾਵੇ।
ਹੁਣ ਉੱਪਰੋਂ ਦੀ ਪਾਵਾਂਗੇ ਚਾਟ ਮਸਾਲਾ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਲਓ ਜੀ, ਕੁਰਕੁਰੇ ਕੁਰਕੁਰੇ ਤੇ ਕ੍ਰਿਸਪੀ ਕ੍ਰਿਸਪੀ ਪੋਟੈਟੋ ਫਿੰਗਰਸ ਬਣ ਕੇ ਤਿਆਰ ਹਨ। ਤੇ ਇਹ ਰੈਸਪੀ ਜੋ ਮੈਨੇ ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਜਿੱਥੇ ਮਰਜ਼ੀ ਸਰਚ ਕਰਕੇ ਵੇਖ ਲਓ, ਤੁਹਾਨੂੰ ਕਿਤੇ ਵੀ ਨਹੀਂ ਮਿਲਣੀ। ਹੁਣ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਜੇਕਰ ਵੈਲੂਏਬਲ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।